ਤਾਂ ਸਬਜ਼ੀ ਲੋਡ ਕਰਨ ਜਾ ਰਿਹਾ ਇੱਕ ਸ਼ਖਸ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਿਹੜਾ ਪਿਕਅਪ ਗੱਡੀ ਹੈ, ਉਹ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਅਤੇ ਦੱਸਿਆ ਜਾ ਰਿਹਾ ਕਿ ਸਟੀਅਰਿੰਗ ਦੇ ਵਿੱਚ ਚਾਲਕ ਦੀ ਗਰਦਨ ਫਸਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿੱਥੇ ਰੋਜ਼ਾਨਾ ਦੀ ਤਰ੍ਹਾਂ ਇਹ ਚਾਲਕ ਜਿਹੜਾ ਗਾ ਹਿਮਾਚਲ ਤੋਂ ਸਬਜ਼ੀ ਲੋਡ ਕਰਨ ਦੇ ਲਈ ਜਾ ਰਿਹਾ ਹੁੰਦਾ ਹੈ, ਤਾਂ ਜਿਵੇਂ ਹੀ ਇਹ ਫੇਰ ਆਪਣੇ ਕੰਮ ਦੇ ਲਈ ਜਾ ਰਿਹਾ ਹੁੰਦਾ ਹੈ ਤੇ ਉਸ ਦੌਰਾਨ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਦੋ ਬੱਚਿਆਂ ਦੇ ਪਿਓ ਦੀ ਮੌਤ ਹੋ ਜਾਂਦੀ ਹੈ। ਤਾਂ ਘਰਦਿਆਂ ਨੂੰ ਤਾਂ ਇਹ ਸੀਗਾ ਕਿ ਉਹ ਸਬਜ਼ੀ ਲੋਡ ਕਰਕੇ ਜਿਵੇਂ ਸ਼ਾਮ ਨੂੰ ਘਰ ਪਰਤਦੇ ਨੇ, ਆ ਜਾਣਗੇ, ਪਰ ਇਹ ਨਹੀਂ ਸੀ ਪਤਾ ਕਿ ਇਹ ਉਸਦਾ ਆਖਰੀ ਸਫ਼ਰ ਹੋਵੇਗਾ ਤੇ ਇਸ ਤੋਂ ਬਾਅਦ ਕਦੇ ਵੀ ਉਹਨਾਂ ਦਾ ਜਿਹੜਾ ਚਿਹਰਾ ਹੈ, ਉਹ ਦੇਖਣ ਨੂੰ ਨਹੀਂ ਮਿਲੇਗਾ। ਤਾਂ ਬੇਹੱਦ ਹੀ ਮੰਦਭਾਗਾ ਹਾਦਸਾ ਹੋਇਆ, ਜਿਸ ਹਾਦਸੇ ਦੇ ਵਿੱਚ ਇੱਕ ਪਿਕਅਪ ਚਾਲਕ ਦੀ ਮੌਤ ਹੋ ਚੁੱਕੀ ਹੈ। ਪੈਸੇ ਕਮਾਉਣ ਦੇ ਲਈ ਗਿਆ ਸੀਗਾ ਤਾਂ ਕਿ ਸ਼ਾਮ ਵੇਲੇ ਆਪਣੇ ਘਰਦਿਆਂ ਦਾ ਪੇਟ ਭਰ ਸਕੇ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਇੱਕ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦਰਦਨਾਕ ਹਾਦਸਾ ਜਿਹੜਾ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉੱਤੇ ਪੈਂਦੇ ਪਿੰਡ ਜਾਂਦਲੇ ਦੇ ਕੋਲ ਵਾਪਰਿਆ, ਜਿੱਥੇ ਰੇਲਵੇ ਓਵਰਬ੍ਰਿਜ ਉੱਤੇ ਲਗਾਤਾਰ ਜਿੱਥੇ ਹਾਦਸੇ ਵਾਪਰਦੇ ਨੇ, ਉੱਥੇ ਹੀ ਇਸ ਪਿਕਅਪ ਚਾਲਕ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਚਾਲਕ ਜਿਹੜਾ ਹੈਗਾ ਰੋਪੜ ਘਨੌਲੀ ਦਾ ਰਹਿਣ ਵਾਲਾ ਹੈ ਤੇ ਹਿਮਾਚਲ ਦੇ ਵਿੱਚ ਸਬਜ਼ੀ ਦੀ ਗੱਡੀ ਲੋਡ ਕਰਨ ਦੇ ਲਈ ਜਾ ਰਿਹਾ ਹੁੰਦਾ ਹੈ। ਤਾਂ ਉਸ ਨੂੰ ਵੀ ਨਹੀਂ ਪਤਾ ਸੀ ਕਿ ਜਿਹੜੀ ਸਬਜ਼ੀ ਲੋਡ ਕਰਨ ਦੇ ਲਈ ਜਾ ਰਿਹਾ ਹੈ, ਇਹ ਉਸਦਾ ਆਖਰੀ ਸਫ਼ਰ ਹੋਵੇਗਾ ਤੇ ਇਸ ਸਫ਼ਰ ਦੇ ਵਿੱਚ ਹੀ ਜਿਹੜੇ ਉਸਦੇ ਸਾਹ ਹੈ, ਉਹ ਮੁੱਕ ਜਾਣਗੇ ਤੇ ਕੀਮਤੀ ਜਾਨ ਜਿਹੜੀ ਇਸ ਹਾਦਸੇ ਦੇ ਵਿੱਚ ਚਲੇ ਗਈ ਹੈ, ਜਿਸ ਦੌਰਾਨ ਤੁਸੀਂ ਸੋਚ ਸਕਦੇ ਹੋ ਕਿ ਦੋ ਮਾਸੂਮ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ, ਮ੍ਰਿਤਕ ਪਤਨੀ ਦਾ ਕੀ ਹਾਲ ਹੋਵੇਗਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਗਿਆ ਹੋਵੇ ਕਿ ਉਹਨਾਂ ਦੇ ਪਿਓ ਅਤੇ ਉਸਦੇ ਘਰ ਵਾਲੇ ਦੀ ਇਸ ਤਰ੍ਹਾਂ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ। ਫਿਲਹਾਲ ਇਸ ਬਾਬਤ ਹੋਰ ਕੀ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਡਾਕਟਰ, ਸੁਣਦੇ ਹੋ।
ਐਸ ਪਰ ਰਿਕਾਰਡ ਰਾਤ ਨੂੰ 2:15 ਵਜੇ ਦੇ ਅਰਾਊਂਡ ਜਿਹੜਾ ਕੋਈ ਐਕਸੀਡੈਂਟ ਕੇਸ ਆਇਆ ਹੈ, ਬਰੋਡ ਡੈਡ ਸੀ ਤੇ ਰਵੀ ਕੁਮਾਰ ਉਹਨਾਂ ਦਾ ਨਾਮ ਹੈ, ਸਨ of Sukhdev Singh, ਰਹਿਣ ਵਾਲੇ ਜਿਹੜੇ ਘਨੌਲੀ ਦੇ ਸੀ, ਦੜੌਲੀ ਦੇ ਕੋਲ ਐਕਸੀਡੈਂਟ ਹੋਇਆ।
ਉਹ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।